ਹਰਮੀਤ ਸਿੰਘ ਪਠਾਨਮਾਜਰਾ ਆਸਟ੍ਰੇਲੀਆ ਤੋਂ ਇੱਕ ਫੇਰ ਇੰਟਰਵਿਊ ਦੇ ਰਾਹੀਂ ਬੋਲਿਆ ਕਿ ਵੀ ਜਿਹੜੀ ਔਰਤ ਨੇ ਮੇਰੇ ਤੇ ਰੇਪ ਦੇ ਦੋਸ਼ ਲਾਉਂਦਿਆਂ ਮੇਰੇ ਤੇ ਕਾਰਵਾਈ ਕਰਾਈ ਹੈ, ਹੈਨਾ, ਉਹ ਨਿਰੀ ਝੂਠ ਹੈ, ਕਿਉਂਕਿ ਉਹ ਮੇਰੀ ਪਤਨੀ ਹੈ। ਹਰਮੀਤ ਸਿੰਘ ਪਠਾਨਮਾਜਰਾ ਆਮ ਆਦਮੀ ਪਾਰਟੀ ਦਾ ਸਨੌਰ ਹਲਕੇ ਤੋਂ ਐਮਐਲਏ, ਜਿਹਦੇ ਉੱਤੇ ਰੇਪ ਦਾ ਕੇਸ ਦਰਜ ਹੁੰਦਾ ਤੇ ਉਹ ਨਿਕਲ ਜਾਂਦਾ, ਨਿਕਲ ਕੇ ਵਿਦੇਸ਼ ਚਲਾ ਜਾਂਦਾ। ਸਰਕਾਰ ਭਾਲਦੀ ਫਿਰਦੀ ਹੈ, ਲੁੱਕ ਆਊਟ ਨੋਟਿਸ ਜਾਰੀ ਕਰਦੀ ਹੈ। ਉਹਦੀ ਪਹਿਲੀ ਵੀਡੀਓ 'ਚ ਇਹ ਪਤਾ ਲੱਗਦਾ ਕਿ ਆਸਟ੍ਰੇਲੀਆ, ਦੂਈ ਵੀਡੀਓ ਦੇ ਵਿੱਚ ਉਹ ਕਹਿੰਦਾ ਬਈ ਇਹ ਔਰਤ ਜਿਹਨੇ ਮੇਰੇ ਉੱਤੇ ਰੇਪ ਦਾ ਕੇਸ ਕੀਤਾ, ਇਹਦੇ ਤੇ ਦਬਾਅ ਪਾ ਕੇ ਕੇਸ ਕਰਾਇਆ ਗਿਆ, ਉਹ ਉਹ ਤਾਂ ਅਸਲ 'ਚ ਮੇਰੀ ਵਾਈਫ ਹੈ, ਮੇਰੀ ਦੂਜੀ ਪਤਨੀ ਹੈ। ਕਹਿੰਦਾ ਉਹਦੀ ਮਾਂ ਨੂੰ ਕੈਂਸਰ ਸੀ, ਉਹਦੀ ਇੱਛਾ ਦੇ ਨਾਲ ਅਸੀਂ ਇਹ ਵਿਆਹ ਕੀਤਾ ਸੀਗਾ ਤੇ ਉਹ ਚਾਹੁੰਦੀ ਸੀ, ਇਸ ਲਈ ਮੇਰੀ ਤਾਂ ਉਹ ਪਤਨੀ ਹੈ ਜੀ। ਹੁਣ ਨਵਾਂ ਮਾਮਲਾ ਤੇ ਉਹਨੇ ਦੂਜੀਆਂ ਪਤਨੀਆਂ ਵਾਲਾ ਮਾਮਲਾ ਫਿਰ ਉੱਠ ਖੜਨਾ ਕਿ ਭਾਈ ਇਹ ਆਮ ਆਦਮੀ ਪਾਰਟੀ 'ਚ ਇਹੀ ਕੁਝ ਚੱਲਦਾ। ਨਵੇਂ ਸਵਾਲ ਬਈ। ਸੋ ਇਹ ਸਾਰੇ ਪਹਿਲੂ ਗੌਰ ਮੰਗਦੇ ਸੀ, ਜਿਹਦੀਆਂ ਆਪਾਂ ਖਬਰਾਂ ਲੈ ਕੇ ਹਾਜ਼ਰ ਹਾਂ। ਬਹੁਤ ਬਹੁਤ ਸ਼ੁਕਰੀਆ।